ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆ ਜੀ Rana Fashion Boutique, ਮੌੜ ਮੰਡੀ, ਦਸ਼ਮੇਸ਼ ਨਗਰ, 2gali number 2, near bus stand. ਅੱਜ ਆਪਾਂ ਤੁਹਾਡੇ ਵਾਸਤੇ ਸਟਾਲ ਸੂਟ ਲੈ ਕੇ ਆਏ ਹਾਂ ਜੀ। ਆਲ ਓਵਰ, ਆਲ ਓਵਰ ਰਹਿਣਗੇ ਜੀ, ਇਹਨਾਂ ਦੇ ਨਾਲ ਹੀ ਸਟਾਲ ਹੋਊਗਾ। ਆ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸ਼ੇਅਰ ਕਰੋ ਜੀ ਆਪਣੇ ਰਿਲੇਟਿਵਸ ਨੂੰ, ਕਿਉਂਕਿ ਆਪਣਾ ਪ੍ਰਾਈਸ ਹੈ ਜਿਹੜਾ ਉਹ ਬਹੁਤ ਘੱਟ ਹੁੰਦਾ ਜੀ। ਬਹੁਤ ਹੀ ਘੱਟ ਪ੍ਰਾਈਸ ਤੇ ਆਪਾਂ ਤੁਹਾਨੂੰ ਵਧੀਆ ਵੈਰਾਈਟੀ ਪ੍ਰੋਵਾਈਡ ਕਰਾਉਣੀ ਹੈ ਜੀ। ਔਰ ਜਿਨ੍ਹਾਂ ਨੇ ਆਪਣੇ ਭੈਣ ਭਰਾ ਰੀਸੇਲਰ ਨੇ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਸੈੱਟ ਵਾਈਜ਼ ਲੈਣ ਲਈ। ਆਪਾਂ ਉਹਨਾਂ ਨੂੰ ਵੀ ਵੈਰਾਈਟੀ ਪ੍ਰੋਵਾਈਡ ਕਰਵਾਵਾਂਗੇ ਜੀ। ਹਾਂਜੀ, ਆ ਹੈਗਾ ਜਿਹੜਾ ਆਪਣੇ ਕੋਲੇ ਆਲ ਓਵਰ ਸੂਟ ਹੈ ਜੀ। ਕਲਰ ਤੁਹਾਨੂੰ ਦਿਸ ਹੀ ਰਿਹਾ, ਕਲਰ ਕਲੀਅਰ ਹੈ ਵਨੀਤ ਵੀਡੀਓ 'ਚ? ਹਾਂਜੀ, ਕਲਰ ਕਲੀਅਰ ਹੈਗਾ। ਇਹ ਆਲ ਓਵਰ ਸੂਟ ਰਹੂਗਾ ਜੀ। 5 ਮੀਟਰ ਕੱਟ ਰਹੂਗੀ ਸੂਟ ਦੀ ਤੇ ਇਸ ਦੇ ਨਾਲ ਰਹੂਗਾ ਜੀ 2.5 ਮੀਟਰ ਦੀ ਕੱਟ ਵਾਲਾ ਪੂਰਾ ਖੁੱਲਾ ਡੁੱਲਾ ਸਟਾਲ। ਸਟਾਲ ਵੀ ਪੂਰਾ ਦੇਖੋ ਸ਼ਾਲ ਵਰਗਾ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਸ ਦਾ। ਤੇ ਇਸ ਤੇ ਬੁਰ ਹੈ ਜਿਹੜਾ ਉਹ ਬਿਲਕੁਲ ਨਹੀਂ ਆਊਗਾ ਜੀ। ਇਸ ਤੇ ਬੁਰ ਬਿਲਕੁਲ ਨਹੀਂ ਆਊਗਾ ਜੀ। ਤੁਸੀਂ ਇਸ ਨੂੰ ਜਿਵੇਂ ਮਰਜ਼ੀ ਵੀਅਰ ਕਰ ਸਕਦੇ ਹੋ ਔਰ ਜਿਵੇਂ ਮਰਜ਼ੀ ਇਸ ਨੂੰ ਵਾਸ਼ ਕਰ ਸਕਦੇ ਹੋ। ਮਸ਼ੀਨ ਵਾਸ਼ ਕਰੋ, ਹੈਂਡ ਵਾਸ਼ ਕਰੋ, ਕੋਈ ਚੱਕਰ ਨਹੀਂ ਹੈਗਾ ਜੀ। ਇਹਦੇ ਵਿੱਚ ਬੁਰ ਹੈ ਜਿਹੜਾ ਉਹ ਨਹੀਂ ਆਊਗਾ। ਪੂਰੇ ਖੁੱਲੇ ਡੁੱਲੇ ਸ਼ਾਲ ਦੇ ਨਾਲ ਆਲ ਓਵਰ ਕੱਟ, 5 ਮੀਟਰ ਕੱਟ ਨਾਲ ਤੁਹਾਨੂੰ ਇਹ ਆਪਣੇ ਕੋਲੋਂ ਸੂਟ ਮਿਲਣਗੇ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਆ ਆਪਣੇ ਕੋਲੇ ਆਇਆ ਗਿਆ ਜੀ ਫਸਟ ਕਲਰ ਔਰ ਇਸ ਦੇ ਕਲਰ ਨੇਗੇ ਜੀ ਆਪਣੇ ਕੋਲੇ। ਇੱਕ ਆਪਣੇ ਕੋਲੇ ਆਹ ਕਲਰ ਆ ਗਿਆ ਜੀ ਪੀਚ, ਇੱਕ ਇਹਦੇ ਵਿੱਚ ਆਪਣੇ ਕੋਲੇ ਪੀਚ ਕਲਰ ਆ ਗਿਆ ਜੀ। ਇੱਕ ਕਲਰ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਈ ਦਿੱਤਾ ਔਰ ਇਸ ਦਾ ਸੈਕੰਡ ਕਲਰ ਹੈਗਾ ਜਿਹੜਾ ਉਹ ਪੀਚ ਕਲਰ ਹੈ ਜੀ। ਔਰ ਇੱਕ ਕਲਰ ਹੈਗਾ ਇਸ ਦੇ ਵਿੱਚ ਲਵੈਂਡਰ ਕਲਰ ਜੀ। ਇੱਕ ਇਸ ਦੇ ਵਿੱਚ ਲਵੈਂਡਰ ਕਲਰ ਹੈ, ਇੱਕ ਪੀਚ ਕਲਰ ਹੈ ਜੀ। ਇਸ ਟਾਈਮ ਆਪਣੇ ਕੋਲੇ ਇਸ ਦੇ ਕਲਰ ਰਹਿ ਗਏ ਜੀ ਤਿੰਨ, ਤਿੰਨ ਕਲਰ ਰਹਿ ਗਏ ਜੀ। ਪੰਜ ਕਲਰ ਸੀਗੇ ਇਸ ਦੇ ਵਿੱਚ, ਦੋ ਕਲਰ ਨੇ ਜਿਹੜੇ ਇਸ ਦੇ ਸੋਲਡ ਹੋ ਚੁੱਕੇ ਨੇ। ਇੱਕ ਆਪਣੇ ਕੋਲ ਤੁਹਾਨੂੰ ਖੋਲ ਕੇ ਦਿਖਾਤਾ, ਇੱਕ ਪੀਚ ਕਲਰ ਹੈ ਜੀ, ਇੱਕ ਲਵੈਂਡਰ ਕਲਰ ਹੈ। ਬਾਕੀ ਆਲ ਓਵਰ ਸੂਟ ਨੇ ਜਿਹੜੇ ਉਹ ਇਹਨਾਂ ਸਟਾਲਾਂ ਨਾਲ ਰਹਿਣਗੇ ਜੀ। ਪ੍ਰਾਈਸ ਹੈਗਾ ਜਿਹੜਾ ਇਹਨਾਂ ਸੂਟਾਂ ਦਾ ਰਹੂਗਾ ਜੀ 700 ਰੁਪਇਆ ਓਨਲੀ, ਸਿਰਫ 700। 700 ਪ੍ਰਾਈਸ ਹੈ ਜਿਹੜਾ ਆਪਣਾ ਉਹ ਸ਼ਾਪ ਪ੍ਰਾਈਸ ਹੈ ਜੀ। ਕੋਰੀਅਰ ਹੈਗਾ ਜਿਹੜਾ ਉਹ ਇਸ ਦਾ ਅਲੱਗ ਤੋਂ ਲੱਗੂਗਾ।
ਕੋਰੀਅਰ ਚਾਰਜ ਹੈਗਾ ਜਿਹੜਾ ਤੁਹਾਡਾ ਅਲੱਗ ਤੋਂ ਲੱਗੂਗਾ ਜੀ। ਕੋਰੀਅਰ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ ਜੀ। ਇੱਕ ਆਪਣੇ ਕੋਲੇ ਅਗਲਾ ਆ ਗਿਆ ਜੀ ਆਹ ਵਾਲਾ ਡਿਜ਼ਾਈਨ। ਆਹ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ। ਇਹ ਹੈਗਾ ਜੀ ਮਹਿਰੂਨ ਕਲਰ, ਰੈੱਡ ਮਹਿਰੂਨ ਕਲਰ ਹੈ ਜੀ। ਆਹ ਵਾਲਾ ਜਿਹੜਾ ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਨਾ, ਇਹ ਰੈੱਡ ਮਹਿਰੂਨ ਕਲਰ ਰਹੂਗਾ ਜੀ। ਇਸ ਰੈੱਡ ਮਹਿਰੂਨ ਕਲਰ ਦੇ ਨਾਲ ਵੀ ਬਹੁਤ ਸੋਹਣਾ ਸਟਾਲ ਹੈ ਜੀ। ਸ਼ਾਲ ਹੀ ਹੈ ਪੂਰਾ ਖੁੱਲਾ ਡੁੱਲਾ, ਵਧੀਆ ਬੁੱਕਲ ਵੱਜਦੀ ਹੈ ਜੀ ਇਸ ਦੀ। ਬਹੁਤ ਕਸਟਮਰਸ ਦੀ ਆਪਣੇ ਇਸ ਦੀ ਡਿਮਾਂਡ ਹੁੰਦੀ ਹੈ ਕਿ ਸ਼ਾਲ ਹੈ ਜਿਹੜਾ ਸਾਡਾ ਖੁੱਲਾ ਡੁੱਲਾ ਹੋਣਾ ਚਾਹੀਦਾ, ਪੂਰੀ ਬੁੱਕਲ ਵੱਜਣੀ ਚਾਹੀਦੀ ਹੈ ਜੀ। ਪੂਰਾ ਖੁੱਲਾ ਡੁੱਲਾ ਹੈਗਾ, 2.5 ਮੀਟਰ ਕੱਟ ਦਾ ਜੀ। ਤੇ ਇਹਨਾਂ ਸੂਟਾਂ ਥੱਲੇ ਤੁਹਾਨੂੰ ਲੋਨ ਲਾਉਣ ਦੀ ਕੋਈ ਲੋੜ ਨਹੀਂ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਹੈ, ਇਨਰ ਨਹੀਂ ਲੱਗੂਗਾ ਜੀ ਇਹਨਾਂ ਸੂਟਾਂ ਦੇ ਵਿੱਚ। ਪੱਕੇ ਰੰਗਾਂ ਵਾਲੇ ਸੂਟ ਰਹਿਣਗੇ ਜੀ ਆਪਣੇ। ਸਟਾਲ ਦੇਖੋ ਕਿੰਨਾ ਸੋਹਣਾ ਜੀ। ਤੇ ਔਰ ਇਸ ਦਾ ਡਿਜ਼ਾਈਨ ਵੀ ਕਟਰਾਈਜ਼ ਵਾਂਗੂ ਹੈ ਜੀ। ਇਹ ਜਿਹੜਾ ਤੁਹਾਨੂੰ ਆਪਾਂ ਸੂਟ ਦਿਖਾ ਰਹੇ ਹਾਂ ਨਾ, ਇਹ ਸੂਟ ਕਟਰਾਈਜ਼ ਦੇ ਡਿਜ਼ਾਈਨ ਦਾ ਬਣਿਆ ਹੋਇਆ ਹੈਗਾ। ਫੋਰ ਸਾਈਡ ਹੈਗਾ ਜਿਹੜਾ ਇਸ ਦਾ ਰਹੂਗਾ ਆਪਣਾ ਸਟਾਲ। ਇਸ ਦੇ ਵਿੱਚ ਆਹ ਰੈੱਡ ਮਹਿਰੂਨ ਕਲਰ ਹੈਗਾ ਜਿਹੜਾ ਆਪਾਂ ਨੇ ਤੁਹਾਨੂੰ ਦਿਖਾ ਦਿੱਤਾ ਜੀ। ਆਲ ਓਵਰ ਸੂਟ ਰਹੂਗਾ, ਕੱਟ 5 ਮੀਟਰ ਰਹੂਗੀ। ਔਰ ਇਸ ਦੇ ਵਿੱਚ ਅਗਲਾ ਕਲਰ ਹੈਗਾ ਜਿਹੜਾ ਉਹ ਆਪਣੇ ਕੋਲੇ ਰਹੂਗਾ ਜੀ ਗ੍ਰੀਨ। ਅਗਲਾ ਕਲਰ ਹੈਗਾ ਜਿਹੜਾ ਉਹ ਗ੍ਰੀਨ ਕਲਰ ਰਹੂਗਾ ਜੀ। ਸੇਮ ਇਸੇ ਤਰ੍ਹਾਂ ਹੀ ਇਸ ਦਾ ਸਟਾਲ ਰਹੂਗਾ ਜੀ। ਔਰ ਅਗਲਾ ਕਲਰ ਹੈਗਾ ਜਿਹੜਾ ਉਹ ਆਪਣੇ ਕੋਲੇ ਰਹੂਗਾ ਜੀ ਫਰੋਜੀ ਕਲਰ। ਅਗਲਾ ਹੈਗਾ ਜਿਹੜਾ ਉਹ ਰਹੂਗਾ ਜੀ ਫਰੋਜੀ ਕਲਰ। ਆਹ ਕਲਰ ਫਰੋਜੀ ਆ ਗਿਆ ਜੀ। ਡਿਜ਼ਾਈਨ ਇਹ ਸੇਮ ਹੀ ਹੈ, ਐਸੇ ਦੀ ਹੀ ਕਲਰ ਜਿਹੜਾ ਆਪਾਂ ਤੁਹਾਨੂੰ ਰੈੱਡ ਮਹਿਰੂਨ ਦਿਖਾਇਆ, ਇਸੇ ਦੇ ਹੀ ਕਲਰ ਦਿਖਾ ਰਹੇ ਹਾਂ ਜੀ। ਔਰ ਅਗਲਾ ਕਲਰ ਆਪਣੇ ਕੋਲੇ ਆ ਜਾਊਗਾ ਜੀ ਬਲੈਕ। ਅਗਲਾ ਕਲਰ ਆ ਜਾਊਗਾ ਜੀ ਆਪਣੇ ਕੋਲੇ ਬਲੈਕ। ਔਰ ਨੈਕਸਟ ਕਲਰ ਆ ਜਾਊਗਾ ਜੀ ਆਪਣੇ ਕੋਲੇ ਪੀਚ। ਨੈਕਸਟ ਕਲਰ ਆ ਜਾਊਗਾ ਜੀ ਆਪਣੇ ਕੋਲੇ ਪੀਚ। ਪੰਜ ਕਲਰ ਰਹਿਣਗੇ ਜੀ। ਬਲੈਕ ਕਲਰ ਆ ਗਿਆ, ਫਰੋਜੀ ਕਲਰ ਆ ਗਿਆ, ਗ੍ਰੀਨ ਆ ਗਿਆ, ਪੀਚ ਆ ਗਿਆ ਤੇ ਰੈੱਡ ਆਪਾਂ ਨੇ ਤੁਹਾਨੂੰ ਜਿਹੜਾ ਉਹ ਖੋਲ ਕੇ ਦਿਖਾ ਦਿੱਤਾ ਜੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ 700 ਰੁਪਏ ਓਨਲੀ। ਜਿਹੜਾ 700 ਰੁਪਏ ਪ੍ਰਾਈਸ ਹੈਗਾ ਜੀ, ਇਹ ਸਿੰਗਲ ਸੂਟ ਦਾ ਪ੍ਰਾਈਸ ਹੈ। ਸੈੱਟ ਵਾਈਜ਼ ਪ੍ਰਾਈਸ ਤੁਸੀਂ ਪਤਾ ਕਰਨ ਲਈ ਸਾਡੇ ਨਾਲ ਸਾਡੇ WhatsApp number ਤੇ 9417469707 ਤੇ ਮੈਸੇਜ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ, ਓਨਲੀ WhatsApp। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।